ਅਸੀਂ ਦੋ ਆਸਟ੍ਰੇਲੀਅਨ ਸਿਟੀਜ਼ਨ ਤੇ ਕਹਿਣ ਨੂੰ ਬੜੇ ਬੜੇ ਸਰਦਾਰ ਵੱਜਦੇ ਨੇ ਤੇ ਲੋਕੀ ਵੀ ਸਾਨੂੰ ਖੜ੍ਹ ਖੜ੍ਹ ਸਲਾਮਾਂ ਕਰਦੇ ਸੀਗੇ, ਸਰਦਾਰ ਜੀ ਸਰਦਾਰ ਜੀ। ਪਰ ਸਾਡੇ ਨਾਲ ਹਾਦਸਾ ਹੋਣੇ ਉਦੋਂ ਹੋਇਆ ਵੀ ਅਸੀਂ 5-6 ਘੰਟੇ ਮਤਲਬ ਭੁੱਖੇ ਤਿਹਾਏ ਉਹ ਬੱਸ 'ਚ ਬੈਠੇ, 8 ਘੰਟੇ ਅਸੀਂ ਭੁੱਖੇ ਤਿਹਾਏ ਮਤਲਬ ਉਹ ਸਫ਼ਰ ਕੱਟਿਆ।
8 ਘੰਟੇ।
ਤੇ ਬਾਈ ਜੀ ਉਹਨਾਂ ਅਸੀਂ ਮਤਲਬ ਕਿ ਵੀ ਮੰਗ ਕੇ ਪੈਸੇ ਚਾਹ ਪੀਣ ਨੂੰ ਅਸੀਂ ਤਰਸਦੇ ਸੀਗੇ, ਪਰ ਉਹ ਰਿਕਾਰਡ ਬਣਾਤਾ ਅਸੀਂ। ਬਸ ਪਾਣੀ ਤੋਂ ਇਲਾਵਾ ਅਸੀਂ ਕੁਝ ਨਹੀਂ ਖਾਧਾ ਪੀਤਾ।
ਬਿਲਕੁਲ ਜੀ ਬਿਲਕੁਲ। ਮੈਂ ਇੱਥੇ ਥੋੜਾ ਜਿਹਾ ਇਸ ਦਾ ਪਿਛੋਕੜ ਦੱਸਦਾ ਵੀ ਅਸਲ 'ਚ ਕੀ ਸੀ ਨਾ, ਇਹਨਾਂ ਨੇ ਗੁਰਮੀਤ ਨੇ ਵੀ ਮੈਨੂੰ ਕਿਹਾ, ਸੁਖਵੰਤ ਨੇ ਵੀ ਕਿਹਾ ਵੀ ਆਪਾਂ ਪੈਸੇ ਐਕਸਚੇਂਜ ਕਰਵਾ ਲਈਏ।
ਹਾਂ,
ਇਹ ਇੰਡੀਅਨ ਰੁਪਏ ਵੀ ਸੀਗੇ, ਡਾਲਰ ਵੀ ਸੀਗੇ ਕੋਲੇ, ਰੱਬ ਦੀ ਮੇਰੇ ਨਾਲ ਕਾਰਡ ਵੀ ਸੀਗੇ ਚਾਰ ਚਾਰ
ਬਾਈ ਉਤਰਿਆ ਸੀਗਾ ਸਿੱਧਾ ਹੀ ਅੰਮ੍ਰਿਤਸਰ ਤੇ ਬਾਈ ਕੋਲ ਤਾਂ ਸੀਗੇ ਡਾਲਰ, ਸਾਡੇ ਕੋਲੋਂ ਚਲੋ 50-50 ਹਜ਼ਾਰ ਲੱਖ ਲੱਖ ਰੁਪਈਆ ਦੂਜਾ ਕੈਸ਼ ਸੀਗਾ।
ਜੀ। ਹਾਂਜੀ,
ਪਹਿਲਾਂ ਤਾਂ ਸਾਨੂੰ ਸੀਗਾ ਵੀ ਇੰਡੀਅਨ ਕਰੰਸੀ ਉਹ ਲੈ ਕੇ ਜਾਣ ਨਹੀਂ ਦਿੰਦੇ, ਤੇ ਉਹਨਾਂ ਨੇ ਚਲੋ ਆਪਣੇ ਬੰਦੇ ਸੀਗੇ, ਉਹ ਕਹਿੰਦੇ ਵੀ ਤੁਸੀਂ ਇਕੱਠਾ ਕਰਕੇ ਸਾਰਾ ਲੈ ਜਾਓ।
ਇੰਡੀਅਨ ਕਰੰਸੀ। ਜੀ ਜੀ ਜੀ।
ਪਰ ਅਸੀਂ ਲੈ ਗਏ ਤੇ ਲੈ ਗਏ ਤੇ ਗਾਹਾਂ ਜਿਹੜੀ ਹੋਈ ਆ ਉਹ ਦੱਸੋ ਹੁਣ।
ਉਹ ਇਦਾਂ ਸੀਗਾ ਜੀ ਵੀ ਮੈਂ ਜਦੋਂ ਇਹਨਾਂ ਨਾਲ ਗੱਲ ਚੱਲ ਰਹੀ ਸੀ ਇਹ ਪੈਸੇ ਐਕਸਚੇਂਜ ਦੀ, ਤੇ ਮੈਨੂੰ ਇਹ ਸੀ, ਮੈਂ ਪਿਛਲੇ ਟੂਰ 'ਚ ਦੇਖਿਆ ਸੀ ਵੀ ਉੱਥੇ ਨਾ ਬੈਂਕ 'ਚ ਹੋ ਜਾਂਦੇ ਆ ਜਾ ਕੇ ਜੇ ਲੋੜ ਪਵੇ, ਤੇ ਮੈਨੂੰ ਇਹ ਪਤਾ ਸੀ ਵੀ ਰਾਣੇ ਹੋਰੇ ਲੈਣ ਆ ਰਹੇ ਆ, ਵੀ ਆਪਾਂ ਨੂੰ ਪਹਿਲਾਂ ਤਾਂ ਚਾਹੀਦਾ ਹੀ ਨਹੀਂ, ਦੂਜੇ ਦਿਨ ਆਪਾਂ ਬੈਂਕ 'ਚੋਂ ਕਰਵਾ ਲਾਂਗੇ, ਤੇ ਇਸ ਕਰਕੇ ਅਸੀਂ ਪੈਸੇ ਨਹੀਂ ਕਰਵਾਏ ਜੀ।
ਹਾਂਜੀ,
ਤੇ ਅਸੀਂ ਉਵੇਂ ਜੀ ਕੀ ਪਹੁੰਚ ਗਏ ਉੱਥੇ, ਤੇ ਉੱਥੇ ਬਾਈ ਰਾਣੇ ਹੋਰੇ ਆਏ, ਸਾਨੂੰ ਲੈ ਗਏ, ਕਾਨਫਰੰਸ ਤੇ ਚਲੇ ਗਏ। 2 ਦਿਨ ਉੱਥੇ ਤੀਆਂ ਵਰਗਾ ਮਾਹੌਲ ਜਿਹੜਾ ਰਹਿਣਾ ਹੀ ਸੀ। ਸਾਰੇ ਜਿੰਨੇ ਵੀ ਇੰਡੀਆ ਦੇ VVIP, ਕੋਈ ਰਾਈਟਰ, ਕੋਈ ਗਾਇਕ, ਕੋਈ ਐਕਟਰ ਗਏ ਹੋਏ ਸੀ, ਉਹਨਾਂ ਨਾਲ ਇੰਜੋਏ ਕੀਤਾ। ਤੇ ਜਦੋਂ 3 ਕੁ ਦਿਨਾਂ ਬਾਅਦ ਗੁਰਮੀਤ ਦੀ ਵਾਪਸੀ ਸੀ ਤੇ ਅਸੀਂ ਅੱਗੇ ਰਹੀਮ ਯਾਰ ਖਾਨ ਨੂੰ ਜਾਣਾ ਸੀ, ਤੇ ਗੁਰਮੀਤ ਜਦੋਂ ਵਾਪਸੀ ਕਰਨ ਲੱਗਿਆ ਤੇ ਇਹਨੇ ਮੈਨੂੰ ਕਿਹਾ ਵੀ ਆ ਬਾਈ 50,000 ਆ ਇਹਨੂੰ ਕਰਾ ਲਓ ਵੀ ਮੇਰੇ ਕੋਲੇ ਜੇਬ 'ਚ ਫਿਰਦਾ ਤੇ ਤੁਸੀਂ ਇੱਥੇ ਲੋੜ ਪੈ ਜੂਗੀ। ਮੈਂ ਕਿਹਾ ਯਾਰ ਤੂੰ ਲੈ ਜਾ ਨਾਲ, ਸਾਨੂੰ ਲੋੜ ਨਹੀਂ, ਅਸੀਂ ਕਰਾ ਲਾਂਗੇ। ਚਲੋ ਗੁਰਮੀਤ ਵਾਪਸ ਚੱਲ ਗਿਆ। ਅਸੀਂ ਰਹੀਮ ਯਾਰ ਖਾਨ ਵਾਲੀ ਬੱਸ 'ਚ ਚੜ੍ਹਨ ਲੱਗੇ ਨਾ, ਤੇ ਸੁਖਵੰਤਾ ਦਾ ਵੀ ਬਾਈ ਆਪਾਂ ਹੁਣ ਬੱਸ 'ਚ ਬਾਹਰ ਜਾ ਰਹੇ ਹਾਂ ਤੇ ਪੈਸੇ। ਮੈਂ ਕਿਹਾ 1 ਮਿੰਟ ਮੈਂ ਆਇਆ ਯਾਰ। ਮੈਂ ਬੈਂਕ 'ਚ ਗਿਆ, ਉੱਥੇ ਨਾਲ ਹੀ ਬੈਂਕ ਸੀ, ਤੇ ਉਹ 'ਚ ਮੈਂ 3-4 ਵਾਰੀ ਕਾਰਡ ਤੋਂ ਕਢਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਨਿਕਲੇ ਪੈਸੇ। ਉੱਥੇ ਉਸ ਭਾਸ਼ਾ 'ਚ ਲਿਖਿਆ ਜਾ ਕਰੇ, ਮੇਰੇ ਤੋਂ ਲੈਂਗੁਏਜ ਨਾ ਚੇਂਜ ਹੋਵੇ, ਤੇ ਉਹਨਾਂ ਨੇ ਕਾਰਡ ਬਾਹਰ ਕੱਢ ਦਿਆ ਕਰੇ। ਚਲੋ ਇੰਨੇ ਬੱਸ ਤੁਰਨ ਵਾਲੀ ਹੋ ਗਈ। ਹੁਣ ਬੱਸ 'ਚ ਚੜ੍ਹ ਗਏ ਸੀ ਤਾਂ ਬੜੇ ਸ਼ੌਂਕ ਨਾਲ ਹੁਣ ਚੜ੍ਹ ਗਏ ਬੱਸ 'ਚ, ਤੇ ਉਹਨਾਂ ਨੇ 4 ਘੰਟੇ ਬੱਸ ਕਿਤੇ ਨਹੀਂ ਰੋਕੀ ਜੀ। 4 ਘੰਟਿਆਂ ਬਾਅਦ ਵੀ ਮੈਂ ਥੋੜ੍ਹਾ ਜਿਹਾ ਕਿਹਾ, ਮੈਂ ਯਾਰ ਖੜਾ ਲਓ, ਬੰਦੇ ਨੇ ਵਾਸ਼ਰੂਮ ਵੀ ਜਾਣਾ ਹੁੰਦਾ, ਐ ਨਾ ਕਰੋ। ਉਹ ਆਂਹਦੇ ਜੀ ਅਸੀਂ ਇੱਕ ਵੱਡਾ ਪੰਪ ਆ ਉੱਥੇ ਖੜਾਉਣੀ ਆ, ਤੇ ਪੰਪ ਮੈਂ ਤਾਂ ਇੰਨਾ ਸੋਹਣਾ ਪੰਪ ਮੈਂ ਅਮਰੀਕਾ 'ਚ ਵੀ ਨਹੀਂ ਦੇਖੇ ਐਡੇ ਸੋਹਣੇ।
ਹਾਂ
ਮੇਰੇ ਤੋਂ ਗਲਤੀ ਰਹਿ ਗਈ, ਉਹਦੀ ਵੀਡੀਓ ਨਹੀਂ ਬਣ ਸਕੀ ਆਪਣੇ ਤੋਂ, ਉਦੋਂ ਆਪਣੇ ਤੇ ਪ੍ਰੈਸ਼ਰ ਬਣਿਆ ਹੋਇਆ ਸੀ।
ਹਾਂ, ਉਹ ਰੈਸਟ ਏਰੀਆਜ਼ ਕਹਿੰਦੇ ਨੇ ਉਹਨਾਂ ਨੂੰ।
ਹਾਂ, ਰੈਸਟ ਏਰੀਆ
ਤੇ ਇਹ ਇੱਥੇ ਅਸੀਂ ਦੱਸ ਦਿੰਦੇ ਜੀ, ਪਾਕਿਸਤਾਨ ਜਿਹੜੇ ਮੋਟਰਵੇ ਨੇ ਨਾ, ਜਿਹੜੇ ਨੂੰ ਹਾਈਵੇ ਕਹਿੰਦੇ ਆ, ਤੇ ਉਹਨਾਂ ਦੇ ਜਿਹੜੇ ਰੈਸਟ
ਜੀ।
ਇਹ
ਪਲੇਸ ਨੇ, ਜਿੱਦਾਂ ਕਹਿ ਲਓ <clears throat> ਆਪਣੇ ਹੁੰਦੇ ਨੇ BP ਬਾਰੇ ਪੰਪ ਹੋਏ, ਉਹ ਤਾਂ ਬਾਕਮਾਲ ਬਾਕਮਾਲ।
ਹਾਂਜੀ ਹਾਂਜੀ, ਬਹੁਤ ਕਮਾਲ,
ਮਤਲਬ ਇੱਕ ਵਾਰੀ ਤੁਸੀਂ ਚੜ੍ਹ ਜਾਓ ਤੇ ਮੋਟਰਵੇ 'ਤੇ, ਤੇ ਫਿਰ ਤੁਹਾਨੂੰ ਮਤਲਬ ਕਿ ਵੀ ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਆ।
ਪਤਾ ਹੀ ਨਹੀਂ ਲੱਗਦਾ ਵੀ ਤੁਸੀਂ ਪਾਕਿਸਤਾਨ ਚੋਂ ਕਿ ਕਿੱਥੇ ਹੋ। ਮੈਂ ਤਾਂ ਅਮਰੀਕਾ 'ਚ ਵੀ ਨਹੀਂ ਐਡਾ ਸੋਹਣਾ ਦੇਖਿਆ ਜਿਹੜਾ ਰੈਸਟ ਏਰੀਆ।
ਨਹੀਂ, ਅਸੀਂ ਵੀ ਇਹੀ ਗੱਲ ਕਰਦੇ ਸੀਗੇ, ਉਹ ਚੀਜ਼ ਦੀ ਦੇਖੋ ਜਿਹੜੀ ਚੰਗੀ ਚੀਜ਼ ਹੈ, ਚੰਗੀ ਨੂੰ ਸਰਾਹਣਾ ਬਣਦਾ ਜੀ, ਅਤੇ ਉਹ ਮਤਲਬ ਕਿ ਬਾਕਮਾਲੀ ਚੀਜ਼ ਹੀ ਹੈ।
ਹਾਂ ਜੀ ਜੀ,
ਜਿਹੜੇ ਜਿਹੜੇ ਬੰਦੇ ਉੱਥੇ ਗਏ ਨੇ ਉਹਨਾਂ ਨੂੰ ਪਤਾ ਹੋਏਗਾ ਇਹ ਚੀਜ਼ ਦਾ।
ਅਸੀਂ ਜਦੋਂ ਉਤਰੇ ਸਾਨੂੰ ਉਦੋਂ ਇੱਕ ਦੋ ਦਿਨ ਪਹਿਲਾਂ ਪਤਾ ਲੱਗ ਗਿਆ ਸੀ ਵੀ ਕਈ ਰੈਸਟ ਏਰੀਆ 'ਚ ਵਾਸ਼ਰੂਮ ਜਾਣ ਦੇ ਵੀ ਪੈਸੇ ਆ, 70 ਰੁਪਏ ਲੈਂਦੇ ਸੀ।
ਹਾਂਜੀ ਹਾਂਜੀ
ਤੇ ਮੈਂ ਇਹਨੂੰ ਚਿੰਤਾ ਹੋ ਗਈ, ਮੈਂ ਕਿਹਾ ਸੁਖਵੰਤ ਪੈਸੇ ਤਾਂ ਹੈ ਨਹੀਂ ਆਪਣੇ ਕੋਲੇ, ਹੁਣ ਕਿਵੇਂ ਕਰਾਂਗੇ? ਵਾਹਵਾ ਉੱਥੇ ਤਾਂ ਉਹ ਬੱਸ ਸਰਵਿਸ ਵਾਲਿਆਂ ਨੇ ਸਾਰੀ ਸਵਾਰੀਆਂ ਲਈ ਫੈਸਿਲਿਟੀ ਦਿੱਤੀ ਹੋਈ ਸੀ।
ਹਾਂਜੀ ਹਾਂਜੀ।
ਜਦੋਂ ਅਸੀਂ ਨਿਕਲ ਕੇ ਆਏ ਤੇ ਸਾਰੇ ਦਵਾ ਦਵ ਚਾਹ ਕੌਫੀਆਂ ਪੀਣ ਲੱਗ ਗਏ, ਤੇ ਅਸੀਂ ਝਾਕੀਏ ਸਾਡੇ ਕੋਲੇ ਪੰਜੀ ਨਾ। ਮੈਂ ਕਿਹਾ ਕਾਰਡ, ਕਹਿੰਦੇ ਨਹੀਂ ਚੱਲਦਾ ਜੀ, ਹੋਰ ਕਰੰਸੀ ਲੈਂਦੇ ਨਹੀਂ। ਫਿਰ ਮੈਂ ਕਿਹਾ ਹੁਣ ਕੀ ਕਰੀਏ? ਕਹਿੰਦਾ ਤਾਂ ਭਾਈ ਔਖੇ ਸੌਖੇ ਹੁਣ ਕੱਟਦੇ ਆ ਫਾਕੇ। ਮੈਂ ਕਿਹਾ ਯਾਰ ਦੇਖ, ਗਰੀਬ ਬੰਦੇ ਨੂੰ ਇਹ ਤੇ ਹੱਸਣ ਦੀ ਨਹੀਂ ਕਹਿ ਰਿਹਾ ਮੈਂ ਗੱਲ, ਇਹ ਸੱਚਾਈ ਆ ਵੀ ਜਿਹੜਾ ਗਰੀਬ ਆ ਉਹਦੇ ਕੋਲੇ ਨਹੀਂ ਹੈ ਕਿਸੇ ਵੀ ਗੱਲ 'ਚ, ਜਦੋਂ ਨਹੀਂ ਆ ਉਦੋਂ ਗਰੀਬ ਹੀ ਆ ਉਹ, ਤਾਂ ਉਹਦੇ ਕੋਲੇ ਰਾਈਟ ਆ, ਉਹ ਮੰਗ ਸਕਦਾ।
ਹੂੰ।
ਕੋਈ ਗਲਤ ਨਹੀਂ ਕਰ ਰਿਹਾ ਨਾ, ਉਹ ਐਜ਼ ਏ ਅਸੂਲ ਹੀ ਕਰ ਰਿਹਾ ਵੀ ਉਹਦੇ ਕੋਲੇ ਉਹਦਾ ਚਾਹ ਪੀਣ ਨੂੰ ਜੀ ਕਰਦਾ, ਉਹਦੇ ਕੋਲੇ ਹੈ ਨਹੀਂ, ਉਹ ਮੰਗ ਸਕਦਾ।
ਨਹੀਂ ਨਹੀਂ, ਬਿਲਕੁਲ, ਹਾਂ ਹਾਂ, ਮੰਗ ਸਕਦਾ।
ਮੈਂ ਕਿਹਾ ਐਡੀ ਗੱਲ ਨਹੀਂ ਯਾਰ, ਮੈਂ ਜਾ ਕੇ ਹੁਣ ਕਹਿ ਦਿੰਦਾ ਵੀ ਅੱਲਾ ਕੇ ਨਾਮ 'ਤੇ 2 ਕੱਪ ਕੌਫੀ ਦੇ ਦਿਓ, ਤੇ ਇਹ ਕੋਈ ਜਵਾਬ ਵੀ ਨਹੀਂ ਦਿੰਦਾ ਸੀ, ਦੇ ਦਿੰਦਾ।
ਹਾਂ ਹਾਂ।
ਪਰ ਸੁਖਵੰਤ ਸੰਗ ਗਿਆ, ਕਹਿੰਦਾ ਨਹੀਂ ਬਈ ਹੁਣ ਆਹ ਕੰਮ ਥੋੜਾ ਕਰਨਾ। ਇਹਨਾਂ ਨੇ ਮੈਨੂੰ ਫੜ ਕੇ ਬਾਈ ਗੱਡੀ 'ਚ ਬਹਾ ਲਿਆ ਪੁੱਠਾ। ਸਾਡੇ ਕੋਲੇ 4 ਕੁ ਮੂੰਗਫਲੀਆਂ ਹੀ ਸੀ, ਅਸੀਂ ਉਹੀ ਰਿਉੜੀਆਂ ਮੂੰਗਫਲੀਆਂ ਖਾਈ ਗਏ। ਕਿਵੇਂ ਨਾ ਕਿਵੇਂ ਪਹੁੰਚ ਗਏ ਜੀ ਰਹੀਮ ਯਾਰ ਖਾਨ। ਹੁਣ ਅਸੀਂ ਉਤਰੇ ਹੀ, ਉਤਰਨ ਸਾਰ ਕਹਿੰਦੇ ਜੀ ਆਪਦੇ ਕਮਰਿਆਂ 'ਚ ਧਰੋ ਸਮਾਨ ਤੇ ਤੁਹਾਡੀ ਦਾਵਤ ਆ।
ਹੂੰ।
ਤੇ ਉੱਥੋਂ ਦੇ ਪਿੰਡ ਦੇ ਇੱਕ ਵੱਡੇ ਸਰਦਾਰ ਦੇ ਘਰੇ ਦਾਵਤ ਸੀ, ਤੇ ਉਹੀ ਗੱਲ ਸਾਨੂੰ ਚੜਾਇਆ, ਢੋਲ ਟਮੱਕੇ, ਗਲੀਆਂ 'ਚ ਫੁੱਲ ਵਜਣ, ਸਾਡੇ ਹਾਰ ਪਾ ਪਾ ਕੇ ਸਾਰੀ ਟੀਮ ਨੂੰ ਸਾਨੂੰ ਜਾਣੀ ਕਿ ਤੇ ਲੈ ਗਏ ਉੱਥੇ। ਉੱਥੇ ਘਰ ਦੇ ਵਿੱਚ ਬਹੁਤ ਸੋਹਣਾ ਮਾਹੌਲ ਦੇ ਵਿੱਚ ਉਹਨਾਂ ਨੇ ਜਿਵੇਂ ਪਿੰਡਾਂ 'ਚ ਟੈਂਟ ਲਾ ਕੇ ਖੁਰਲੀਆਂ ਖਰਲੀਆਂ ਦੇ ਚਾਰ ਚੁਫੇਰੇ ਉਵੇਂ ਜਿਹੀ ਕੀ ਮਾਹੌਲ ਸੀ। ਤੇ ਉੱਥੇ ਐਨ ਇੱਕ ਕਵਾਲ ਬਿਠਾਏ ਹੋਏ, ਕਵਾਲੀ ਚੱਲ ਰਹੀ, ਬਹੁਤ ਕੁਝ ਵਧੀਆ ਚੱਲ ਰਿਹਾ। ਤੇ ਉੱਥੇ ਮਿਨਿਸਟਰ ਇਹਨਾਂ ਦੇ MLA ਵੀ ਆਏ, MNA ਕਹਿੰਦੇ ਜਿਹਨਾਂ ਨੂੰ, ਉਹ ਆਏ। ਤਾਂ ਉਹਨਾਂ ਨੇ ਆ ਕੇ ਇਹਨਾਂ ਦੇ ਨਾ ਇੱਕ ਰਿਵਾਜ ਆ ਐਂ ਵਾਲਾ ਜਿਹੜਾ ਐ ਨਹੀਂ ਗਾਣੇ ਆਰਕੈਸਟਰਾ ਤੇ ਸਿੱਟਦੇ ਹੁੰਦੇ ਜਿਹੜੇ, ਹਾਂ ਪੈਸੇ ਸਿੱਟਣ ਵਾਲਾ, ਤੇ ਉਹ ਐ ਪੈਸੇ ਸਿੱਟਣ ਲੱਗ ਗਏ ਉੱਥੇ।
ਪੈਸੇ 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 ਵੇਚਣੇ।
ਉਹਦੇ MNA ਦੇ ਇਵਨ ਮੂੰਹ ਤੇ ਖੜ ਕੇ ਐ ਮੂੰਹ ਤੇ ਮਾਰੀ ਜਾਣ ਸਾਨੂੰ ਸੰਗ, ਸਾਡੇ ਵੀ ਲੱਗ ਗਏ ਐ ਸਿੱਟਣ। ਮੈਂ ਇਹਦੇ ਕੂਹਣੀ ਮਾਰੀ, ਮੈਂ ਕਿਹਾ ਸੁਖਵੰਤ, ਮੈਂ ਕਿਹਾ ਚੁੱਕਣਾ ਨਵਾਂ ਥੋੜੇ ਜਿਹੇ। ਇਹ ਆਦਾ ਕਿਉਂ? ਮੈਂ ਕਿਹਾ ਬਈ ਦੇਖ ਆਪਣਾ ਰਾਈਟ ਬਣਦਾ, ਆਪਣੇ ਕੋਲੇ ਹੈ ਨਹੀਂ, ਜਾਂਦੇ ਵੀ ਚਾਹ ਪਾਣੀ ਪੀਣੀ ਹੈ ਤੇ ਇੱਥੋਂ ਪੈਸੇ ਮਿਲਣੇ ਨਹੀਂ, ਤੂੰ ਕੁਛ ਨਹੀਂ ਹੁੰਦਾ, ਮੈਂ ਹੁਣ ਚੁੱਕ ਲੈਣਾ ਜਾਣ ਪੀਣ ਜੋਗੇ।
ਅਸੀਂ ਇੱਦਾਂ ਬੈਠੇ ਨਾ ਸੋਫਿਆਂ 'ਤੇ, ਅਤੇ ਉਹ ਉਹਨਾਂ ਨੇ ਜਦੋਂ ਇੱਧਰ ਨੂੰ ਆ ਕੇ ਬਾਈ ਦੇ ਉੱਤੇ ਸੁੱਟੇ ਇੱਦਾਂ ਕਰਕੇ, ਫਿਰ ਮੇਰੇ ਉੱਤੇ ਸੁੱਟੇ। ਉਹ ਚਲੋ ਚੁਗਣ ਵਾਲੇ ਵੀ ਸੀਗੇ, ਚੁਗੀ ਜਾਂਦੇ ਸੀ ਥੱਲੋਂ, ਪਰ ਕੁਛ ਨਾ ਇੱਦਾਂ ਸੋਫਿਆਂ 'ਤੇ, ਸਾਈਡਾਂ 'ਤੇ ਜਾਂ ਸਾਡੇ ਉੱਤੇ ਡਿੱਗੇ।
ਮੀਂਹ ਵਰਾਤਾ ਸੀ ਉਹਨਾਂ ਨੇ।
ਬਾਈ ਕਹਿੰਦਾ ਵੀ ਜਿਹੜੇ ਜਿਹੜੇ ਆਪਣੇ ਹੱਥ ਥੱਲੇ ਨੇ ਉਹ ਤਾਂ ਕਰ ਲਈ, ਕਹਿੰਦਾ ਜੇਬ 'ਚ।
ਇਹ ਚਾਹ ਵਾਸਤੇ ਤਾਂ ਨਹੀਂ ਤਰਸਣਾ ਪਊਗਾ।
ਬਾਈ ਸੁਖਵੰਤਾ ਦਾ ਬਾਈ ਦੇਖ, ਯਾਦ ਰੱਖ ਵੀ ਆਪਾਂ ਮਹਿਮਾਨ ਆ ਤੇ ਆਪਾਂ ਆਪਣੇ ਤੇ ਕੈਮਰੇ ਆ ਤੇ ਆਪਾਂ ਪੈਸੇ ਚੁੱਕਦੇ ਚੰਗੇ ਨਹੀਂ ਆ। ਮੈਂ ਕਿਹਾ ਦੇਖ ਮੈਨੂੰ ਤਾਂ ਨਹੀਂ ਬੁਰਾਈ ਲੱਗਦੀ ਵੀ ਆਪਾਂ ਹੁਣ ਆਪਾਂ ਰਾਈਟ ਆਪਣੇ ਕੋਲ ਹੈ ਨਹੀਂ, ਆਪਾਂ ਚੁੱਕ ਸਕਦੇ ਆ। ਚਲੋ ਉਦਣ ਤਾਂ ਹਾਸੇ ਠੇਠੇ ਚ ਰਾਤ ਲੰਘ ਗਈ ਜੀ। ਜਦੋਂ 2 ਦਿਨ ਉੱਥੇ ਰਹੇ ਫੇਰ ਨਾ ਪੈਸਿਆਂ ਦੀ ਲੋੜ ਪਈ, ਮਿੱਤਰ ਪਿਆਰੇ ਸੇਵਾ ਕਰੀ ਗਏ, ਸਾਰੇ ਉੱਥੇ ਤੁਰੇ ਫਿਰੇ। ਅਖੀਰਲੇ ਦਿਨ ਅਸੀਂ ਲਾਸਟ ਕਾਨਫਰੰਸ ਦਾ ਇੱਕ ਜਿਹੜਾ ਸੈਮੀਨਾਰ ਅਟੈਂਡ ਕਰ ਰਹੇ ਸੀ ਤੇ ਉਹ ਇੱਕ ਹਾਲ ਸੀ ਵੱਡਾ, ਥੀਏਟਰ ਟਾਈਪ ਵਾਲਾ ਹਾਲ, ਤੇ ਉਹਦੇ ਜਿਹੜਾ
ਨਹੀਂ ਨਹੀਂ, ਉਹ ਤੋਂ ਪਹਿਲਾਂ ਦੀ ਗੱਲ ਦੱਸੋ, ਜਦੋਂ ਅਸੀਂ ਉਹ ਤੋਂ ਆਪਣਾ ਪੈਸੇ ਲਏ ਨੇ।
ਹਾਂ ਅਸੀਂ ਉਸ ਦੌਰਾਨ ਕੀ ਹੋਇਆ, ਇਹ
ਮੈਂ ਕਿਹਾ ਬਾਈ ਨੂੰ, ਮੈਂ ਕਿਹਾ ਵੀ ਐਦਾਂ ਨਾ ਕਰੋ ਬਾਈ, ਜਾਂ ਤਾਂ ਪੈਸੇ ਆਪਾਂ ਕਢਵਾ ਲਈਏ, ਇਹ ਤਾਂ ਬਹੁਤ ਗਰੀਬੀ ਤੇ ਰੇਖਾ ਤੋਂ ਹੀ ਥੱਲੇ ਜਾ ਰਹੇ ਆ, ਹੁਣ ਆਪਣੀ ਜੇਬ 'ਚ ਡਾਲਰ ਪਏ ਨੇ ਵੀ ਫਾਇਦਾ ਕੀ ਹੈ ਉਹਨਾਂ ਦਾ, ਨਾ ਕਾਰਡ ਚੱਲੇ ਇੱਥੇ ਤੇ ਸਾਨੂੰ ਬਾਹਰ ਜਾਣ ਨਾ ਦੇਣ। ਥੋੜ੍ਹਾ ਸਿਕਿਉਰਿਟੀ ਇਸ਼ੂ ਸੀਗਾ, ਉਹ ਕਹਿੰਦੇ ਵੀ ਜੇ ਜਾਣਾ ਤੇ ਨਾਲ ਦੋ ਆਪਣਾ ਗਾਰਡ ਲੈ ਕੇ ਜਾਓ, ਜਿਪਸੀ ਜਾਊਗੀ।
ਜਿਪਸੀਆਂ ਜਾਣਗੀਆਂ,
ਮੈਂ ਕਿਹਾ ਯਾਰ ਬਾਹਰ ਜਾ, ਮੈਂ ਕਿਹਾ ਬਾਈ ਇੱਥੋਂ ਰਾਣਾ ਬਾਈ ਨੂੰ ਕਹੋ ਫੋਨ ਕਰੇ, ਉਹ ਸਾਡੇ ਨਾਲ ਸੀਗਾ ਹੁਸੈਨ ਨਾ, ਮੋਹਸਿਨ ਸੀਗਾ।
ਮੋਹਸਿਨ ਸੀ, ਅਸੀਂ ਇਹ ਗੱਲ ਮੋਹਸਿਨ ਨੂੰ ਸੁਣਾਤੀ ਤੇ ਮੋਹਸਿਨ ਨੂੰ ਤਾਂ ਬਹੁਤ ਸ਼ਰਮ ਆਈ ਵੀ ਇਹ ਕੀ ਗੱਲ ਆ ਵੀ ਸਾਡੇ ਮਹਿਮਾਨ ਤੇ ਤੁਸੀਂ ਚਾਹ ਬਣਾਓ ਤਰਸੇ, ਕਹਿੰਦੇ ਯਾਰ ਸਾਨੂੰ ਹੁਣ ਤਾਈਂ ਕਿਉਂ ਨਹੀਂ ਦੱਸਿਆ।
ਹਾਂ ਹਾਂ ਹਾਂ,
ਮੋਹਸਿਨ ਨੇ ਕੀ ਕਰਿਆ, ਉਹਨੇ ਆਪਦੀ ਜੇਬ ਚੋਂ 5000 ਰੁਪਈਆ ਕੱਢਿਆ, ਇੱਕੋ ਨੋਟ 5000 ਦਾ, ਤੇ ਮੈਨੂੰ ਫੜਾਤਾ। ਆਪਾਂ ਜੇਬ 'ਚ ਪਾ ਲਿਆ। ਮੈਂ ਕਿਹਾ ਧੰਨਵਾਦ ਜੀ, ਸ਼ਾਇਦ ਜਾਂਦੇ ਚਾਹ ਤਾਂ ਪੀ ਲਾਂਗੇ ਇਹਦੇ ਨਾਲ ਵੀ ਆਪਾਂ ਨੂੰ ਹੋਰ ਉੱਥੇ ਜਾ ਕੇ ਤਾਂ ਫੇਰ ਦੇਖਾਂਗੇ ਲਾਹੌਰ ਜਾ ਕੇ ਤਾਂ।
ਅਮੀਰ ਅਮੀਰ ਜੇ ਫੀਲ ਹੋਣ ਲੱਗ ਪਏ ਨਾ, 5000 ਦਾ ਨੋਟ ਹੁਣ ਹੋ ਗਿਆ ਵੀ ਚੱਲ ਹਾਂ ਹੁਣ ਯਾਰ ਚਾਹ ਜੋਗੇ ਹੋ ਗਏ।
ਹਾਂ, ਫੀਲਿੰਗ ਆ ਗਈ ਸਾਨੂੰ ਅਮੀਰਾਂ ਵਾਲੀ।